Punjab ਦੀ ਸਰਕਾਰ land pooling ਨੀਤੀ ਲੈ ਕੇ ਆਈ, ਜਿਹਦਾ ਪਹਿਲੇ ਦਿਨ ਤੋਂ ਹੀ ਵਿਰੋਧ ਕੀਤਾ ਜਾਂਦਾ ਸੀ।
ਜੀ ਜੀ
Punjab ਦੇ ਲੋਕਾਂ ਨੇ ਤਾਂ ਬਲਕਿ ਸਿੱਧਾ ਸਿੱਧਾ ਇਹ ਦੋਸ਼ ਲਾਇਆ ਵੀ ਦਿੱਲੀ ਦੇ ਹਾਰੇ ਹੋਏ ਜਿਹੜੇ ਲੀਡਰ ਸੀ ਆਮ ਆਦਮੀ ਪਾਰਟੀ ਦੇ, ਜਿਨ੍ਹਾਂ 'ਚ ਪਾਰਟੀ ਸੁਪਰੀਮੋ ਕੇਜਰੀਵਾਲ ਸਾਹਿਬ ਮੁੱਖ ਤੌਰ ਤੇ ਉਹਨਾਂ ਦਾ ਨਾਮ ਉੱਭਰ ਕੇ ਸਾਹਮਣੇ ਆਉਂਦਾ, ਵੀ ਉਹਨਾਂ ਵੱਲੋਂ ਇਹ ਨੀਤੀ ਲਿਆਂਦੀ ਗਈ ਸੀ, ਜਿਹਦਾ ਤਿੱਖਾ ਵਿਰੋਧ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ, ਰਾਜਨੀਤਿਕ ਪਾਰਟੀਆਂ ਵੱਲੋਂ ਵੀ।
ਹੂੰ ਹੂੰ
ਤੇ ਅੱਜ ਹੁਣ ਉਹ ਮਾਮਲਾ ਸੁਪਰੀਮ ਸੌਰੀ ਹਾਈ ਕੋਰਟ ਦੇ ਵੀ ਧਿਆਨ ਵਿੱਚ ਹੈ ਤੇ ਉਹਦੇ ਉੱਤੇ ਚਾਰ ਹਫ਼ਤੇ ਲਈ ਸਟੇ ਵੀ ਲੱਗੀ ਹੋਈ ਹੈ। ਤੇ ਅੱਜ ਚੁੱਪ ਚਪੀਤੇ Punjab ਸਰਕਾਰ ਦਾ ਜਿਹੜਾ ਸ਼ਹਿਰੀ ਵਿਕਾਸ ਅਤੇ ਹਾਊਸਿੰਗ ਵਿਭਾਗ ਹੈ, ਮਕਾਨ ਉਸਾਰੀ ਵਿਭਾਗ, ਉਹਨਾਂ ਵੱਲੋਂ ਉਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਨੇ ਉਹਨਾਂ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਦਿਆਂ ਤੇ ਪਤਾ ਲੱਗਿਆ ਵੀ ਨੋਟੀਫਿਕੇਸ਼ਨ ਵੀ ਸ਼ਾਇਦ ਜਾਰੀ ਕਰ ਦਿੱਤਾ ਗਿਆ, ਲੇਕਿਨ ਹਾਲ ਦੀ ਘੜੀ ਸਾਡੇ ਸਾਹਮਣੇ ਇੱਕ ਪ੍ਰੈਸ ਨੋਟ ਹੀ ਆਇਆ ਜਿਹਦੇ ਤੋਂ ਇਹ ਕਿਹਾ ਗਿਆ ਵੀ land pooling ਨੀਤੀ ਤੇ ਉਹਦੇ ਨਾਲ ਜੁੜੇ ਜਿਹੜੇ ਸਾਰੇ ਨਿਰਦੇਸ਼ ਸੀ ਉਹਨਾਂ ਨੂੰ ਸਰਕਾਰ ਨੇ ਵਾਪਸ ਲੈ ਲਿਆ।
ਸੈਕਟਰੀ। ਹੂੰ
ਦੋ ਲਾਈਨਾਂ ਦਾ ਇਹ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ, ਇਹਦੇ ਬਾਰੇ ਤੁਹਾਡੀ ਕੀ ਸਮਝ ਬਣੀ?
ਦੇਖੋ, ਇਹ ਜਿਹੜਾ ਸਾਢੇ ਤਿੰਨ ਲਾਈਨਾਂ ਦਾ ਪ੍ਰੈਸ ਨੋਟ ਹੈ, ਪਹਿਲਾਂ ਤਾਂ ਮੈਂ ਇੱਕ ਲਾਈਨ ਪੜ੍ਹ ਕੇ ਸੁਣਾ ਦਿੰਦਾ, ਤੁਸੀਂ ਕਹਿ ਤਾਂ ਵਧੀਆ ਗੱਲ ਕਰੀ ਹੈ। Government hereby withdraws the land pooling policy dated ਚੌਦਾਂ ਪੰਜ ਦੋ ਹਜ਼ਾਰ ਪੱਚੀ and its subsequent amendments, ਜਿਹੜੇ ਬਾਅਦ ਚ ਉਹਦੇ ਚ ਤਰਮੀਮਾਂ ਕਰੀਆਂ, consequently all actions like L O I issued, regi- registrations done or any other action taken thereunder shall be reversed here henceforth. ਸਾਰਾ ਕੁਛ ਹੀ, ਜੋ ਕੁਛ ਵੀ ਲਕਾ ਤੁਕਾ, ਜਿਵੇਂ ਕਹਿੰਦੇ ਲੌਕ ਸਟਾਕ ਐਂਡ ਬੈਰਲ ਕਹਿੰਦੇ ਨੇ, ਵੀ ਸਮੇਤ ਲਕੇ ਸੁਕੇ ਤੁਕੇ ਦੇ ਉਹ ਫਾਈਲ ਸੰਤੋਖ ਦੀ ਹੈ। ਇਹ ਗੱਲ ਇਹਦਾ ਇਹ ਹੈ ਪਹਿਲੀ ਗੱਲ। ਇਹ ਚੰਗੀ ਗੱਲ ਹੋਈ ਹੈ, ਇਹ ਸੰਤੋਖੀ ਜਾਣੀ ਚਾਹੀਦੀ ਸੀ, ਇਹ ਚ ਮੈਨੂੰ ਕੋਈ ਝਿਜਕ ਨਹੀਂ ਹੈ ਕਹਿਣ ਚ। ਪਰ ਸਵਾਲ ਇਹ ਹੈ ਵੀ ਇਹ ਪਾਲਿਸੀ ਲਿਆਂਦੀ ਕਿਵੇਂ ਗਈ ਸੀ? ਠੀਕ ਹੈ, ਤੁਸੀਂ ਇਹ ਕੇਜਰੀਵਾਲ ਨੇ ਲਿਆਂਦੀ, ਕੇਜਰੀਵਾਲ ਕਰਕੇ ਲਿਆਂਦੀ। ਵੈਸੇ ਉਹਦੇ ਵਿੱਚ ਇਹ ਵੀ ਹੈ ਵੀ ਪਹਿਲਾਂ ਹੀ ਅਰਬਨ ਡਿਵੈਲਪਮੈਂਟ ਨੇ ਇਹ ਆਲੇ ਦੁਆਲੇ ਅਰਬਨ ਜਿਹੜੀਆਂ ਸੀ ਕਲੋਨੀਆਂ ਵਸਾਉਣ ਦੀ ਗੱਲ ਕਈ ਵਾਰੀ ਕਰੀ ਹੋਈ ਹੈ, ਕਿਉਂਕਿ ਜਿਵੇਂ ਨਵੇਂ ਚੰਡੀਗੜ੍ਹ ਦੀ ਗੱਲ ਨਾ ਬਹੁਤ ਦੇਰ ਚੱਲਦੀ ਰਹੀ ਹੈ। ਅਸਲ ਦੇ ਵਿੱਚ ਇਹਨੂੰ ਇਸ ਰੂਪ 'ਚ ਦੇਖਣ ਦੀ ਲੋੜ ਹੈ, ਇਕੱਲੇ ਕੇਜਰੀਵਾਲ ਨਾਲ ਜੋੜ ਕੇ ਦੇਖਣ ਦੀ ਬਜਾਏ, ਕਿ Punjab ਦੀ ਖੇਤੀ ਵਾਲੀ ਜ਼ਮੀਨ ਨੂੰ ਜੇ ਖਤਮ ਕਰ ਦਿੱਤਾ ਜਾਵੇ ਤੇ ਇੱਥੋਂ ਦੇ ਕਿਸਾਨ ਦੀ ਰੀੜ੍ਹ ਦੀ ਹੱਡੀ ਟੁੱਟ ਜੂਗੀ। ਕਿਸਾਨੀ ਜਿਹੜੀ ਇੱਥੇ ਨਾਬਰੀ ਕਰਦੀ ਹੈ, ਥੋੜ੍ਹੀ ਕਰਦੀ ਆ, ਬਹੁਤੀ ਕਰਦੀ ਆ, ਕਿਸਾਨੀ ਨੇ ਤਿੰਨ ਸੌ ਅੱਸੀ ਦਿਨ ਅੰਦਰ। ਸੋ ਰੀੜ੍ਹ ਦੀ ਹੱਡੀ ਤੋੜਨ ਵਾਸਤੇ ਬਹੁਤ ਵਾਰੀ ਹੋਇਆ, ਕੋਈ ਪਹਿਲੀ ਵਾਰੀ ਨਹੀਂ ਹੋਇਆ। ਐਤਕੀ ਪਰ ਇਹ land pooling policy 'ਚ ਇੱਕ ਨਵਾਂ ਤਰੀਕਾ ਇਹ ਬਣਾਤਾ ਸੀ ਵੀ ਉਹਦੇ ਪੱਲੇ ਵੀ ਕੁਝ ਨਾ ਪਵੇ।
ਉਹਦੇ 'ਚ ਬਹੁਤ ਸਾਰੀਆਂ ਲੁਕਵੀਆਂ ਗੱਲਾਂ ਸੀ ਵੀ ਡਿਵੈਲਪਮੈਂਟ ਚਾਰਜ ਕਿੰਨੇ ਲੈਣਗੇ, ਕਿੰਨੇ ਨਹੀਂ ਲੈਣਗੇ, ਡਿਵੈਲਪਮੈਂਟ ਕਿੰਨਾ ਚਿਰ ਹੋਊਗੀ, ਕਿੰਨੇ ਸਾਲ ਪੈਸੇ ਦੇ ਨੇ, ਉਸ ਤੋਂ ਬਾਅਦ ਕੀ ਹੋਊਗਾ ਜੇ ਡਿਵੈਲਪਮੈਂਟ ਨਾ ਸ਼ੁਰੂ ਕਰੀ। ਬਹੁਤ ਸਾਰੇ ਵੱਡੇ ਸਵਾਲ ਸੀਗੇ। ਸੋ ਮੈਨੂੰ ਐਂ ਲੱਗਦਾ ਹੈ ਵੀ ਪੰਜਾਬ ਦੀ ਭੂਰੀ 'ਚ ਇਕੱਠ ਹੈ, ਪੰਜਾਬ ਦੀ ਖੇਤੀ ਨੂੰ ਤਬਾਹ ਕਰਨ ਦਾ ਬਹੁਤ ਸਾਰਿਆਂ ਦਾ, ਜਿਹੜੇ ਪੜ੍ਹੇ ਲਿਖੇ ਨੇ ਤੇ ਬਹੁਤ ਸਾਰੇ ਜਿਹੜੇ ਅਗਾਂਹ ਵਧੂ ਕਹਿੰਦੇ ਨੇ ਕਿਸਾਨ ਵੀ ਆਪਣੇ ਆਪ ਨੂੰ, ਉਹ ਕਹਿੰਦੇ ਨੇ ਪੰਜਾਬ ਜਿੰਨਾ ਚਿਰ ਇੱਥੇ ਉਦਯੋਗ ਵਿਕਸਿਤ ਨਹੀਂ ਹੁੰਦਾ, ਪੰਜਾਬ ਵਿਕਸਿਤ ਨਹੀਂ ਹੋ ਸਕਦਾ। ਇਹ ਜਿਹੜੀ ਧਾਰਨਾ ਹੈ, ਇਹ ਧਾਰਨਾ ਨਾ ਤਾਂ ਪਰਿਆਵਰਨ ਦੇ ਰੂਪ 'ਚ, ਨਾ ਰੁਜ਼ਗਾਰ ਦੇਣ ਦੇ ਰੂਪ 'ਚ, ਨਾ ਸਰਕਾਰ ਦੀ ਆਮਦਨ ਦੇ ਰੂਪ 'ਚ, ਨਾ ਲੋਕਾਂ ਦੀ ਆਮਦਨ ਦੇ ਰੂਪ 'ਚ, ਨਾ ਲੋਕਾਂ ਨੂੰ ਲਾਹੇਵੰਦ ਭਾਅ ਮਿਲਣ ਆਪਦੇ ਕੱਚੇ ਮਾਲ ਦੇ, ਨਾ ਲੋਕਾਂ ਨੂੰ ਕੋਈ ਮਾਲ ਸਸਤਾ ਮਿਲ ਜੇ ਤਿਆਰ ਹੋਇਆ, ਇਹਦੇ 'ਚ ਕਦੇ ਸਫਲ ਨਹੀਂ ਹੋਈ। ਅੱਜ ਤੱਕ ਜਿੰਨੇ ਅੰਕੜੇ ਨੇ, ਮੈਂ ਬਹੁਤੀ ਡਿਟੇਲ 'ਚ ਨਹੀਂ ਜਾਂਦਾ ਉਹਦੇ ਵਿਸਤਾਰ 'ਚ, ਉਹ ਅੰਕੜੇ ਦੱਸਦੇ ਨੇ ਵੀ ਜਿਹੜੇ ਲਘੂ ਉਦਯੋਗ ਨੇ ਤੇ ਜਿਹੜੇ ਘਰੇਲੂ ਉਦਯੋਗ ਨੇ, ਆ ਭਾਂਡੇ ਬਣਾਉਣੇ ਤੇ ਖੰਡਸਰੀ ਬਣਾਉਣੀ, ਇਸ ਤਰ੍ਹਾਂ ਦੇ, ਉਹ ਕਲੀ ਬਣਾਉਣੀ, ਉਹਨਾਂ ਉਦਯੋਗਾਂ ਦੇ ਵਿੱਚ ਰੁਜ਼ਗਾਰ ਜ਼ਿਆਦਾ ਹੈ। ਇੱਦਾਂ ਹੀ ਛੋਟੀਆਂ ਦੁਕਾਨਾਂ 'ਚ, ਹੋਟਲਾਂ 'ਚ ਰੁਜ਼ਗਾਰ ਜ਼ਿਆਦਾ ਹੈ। ਤੇ ਜਿਹੜੀ ਵੱਡੀ ਤੇ ਦਰਮਿਆਨੇ ਉਦਯੋਗ ਨੇ, ਉਹਦੇ ਸਾਰੇ ਪੌਣੇ ਚਾਰ ਲੱਖ ਬੰਦਾ, ਉਹ 'ਚ ਪੂੰਜੀ ਜ਼ਿਆਦਾ ਲੱਗਦੀ ਹੈ, ਪੂੰਜੀ ਜ਼ਿਆਦਾ ਲੱਗਦੀ ਹੈ, ਉਤਪਾਦਨ ਤਕਰੀਬਨ ਓਨਾ ਹੀ ਹੁੰਦਾ ਜਿੰਨਾ ਛੋਟੇ ਉਦਯੋਗਾਂ 'ਚ, ਦਸ ਕੁ ਪਰਸੈਂਟ ਵੱਧ ਹੁੰਦਾ ਹੈ, ਤੇ ਰੁਜ਼ਗਾਰ ਹੈ ਨਹੀਂ, ਪਰਿਆਵਰਨ ਨੂੰ ਜ਼ਿਆਦਾ ਨੁਕਸਾਨ ਹੁੰਦਾ, ਜ਼ਮੀਨ ਜ਼ਿਆਦਾ ਘੇਰਦੇ ਨੇ। ਸੋ ਇਸ ਕਰਕੇ ਕਹਿੰਦੇ ਭੱਟ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਇਹ ਜਿਹੜਾ ਤੌਰ ਤਰੀਕਾ ਹੈ, ਇੱਕ ਤਾਂ ਇਹ ਪਾਸਾ ਹੈ। ਦੂਜਾ ਇਹਦੇ ਵਾਸਤੇ ਕਿਉਂਕਿ ਜ਼ਮੀਨ ਖਾਲੀ ਕਰਾਉਣੀ ਆ, ਹੁਣ ਭਾਵੇਂ ਦੇਖਣ ਨੂੰ ਲੱਗੂਗਾ ਅਗਲੇ ਵੀ ਇੱਥੇ ਉਦਯੋਗ ਦੀ ਕਿੱਥੋਂ ਆ ਗਈ ਗੱਲ ਯਾਰ, ਹਾਲਾਂਕਿ ਉਹਦੇ 'ਚ ਇੰਡਸਟਰੀ ਪਲਾਟ ਦੀ ਗੱਲ ਹੈਗੀ ਹੈ, ਪਰ ਉਹ ਉਹਨੂੰ ਐਂ ਨਹੀਂ ਮੰਨਣਗੇ ਕਿਉਂਕਿ ਉਹ ਇੰਡਸਟਰੀਅਲ ਹੱਬ ਦੇ ਤੌਰ ਤੇ ਨਹੀਂ ਕਿਹਾ ਗਿਆ। ਤੇ ਉਹਦੇ ਵਿੱਚ ਜਿਹੜਾ ਵੱਡਾ ਸਵਾਲ ਇਹ ਆਉਂਦਾ ਹੈ ਕਿ ਪੰਜਾਬ ਦੇ ਪਿੰਡਾਂ ਦਾ ਜਿਹੜਾ ਟੋਟਲ ਸੱਭਿਆਚਾਰ ਸੀ, ਹੋਰ ਸੀ, ਉਹ ਸਾਰਾ ਇੰਨਾ ਤਬਾਹ ਕਰਨ ਦੀ ਸਕੀਮ ਹੈ ਜਿਹਦੇ ਵਿੱਚ ਲੋਕਾਂ ਦਾ ਭਾਈਚਾਰਾ ਜਮਾਂ ਹੀ ਟੁੱਟ ਜੇ। ਸਾਡਾ ਸੰਵਿਧਾਨ ਕਹਿੰਦਾ ਫਰਟਰਨਿਟੀ, ਉਹ ਫਰਟਰਨਿਟੀ ਟੁੱਟ ਗਈ। ਲਿਬਰਟੀ ਉਹਨਾਂ ਦੀ ਆਜ਼ਾਦੀ ਹੈ, ਆਜ਼ਾਦੀ ਓਨਾ ਚਿਰ ਰਹਿੰਦੀ ਹੈ ਜਦ ਤੱਕ ਬੰਦਾ ਰੋਟੀ ਖਾਣ ਜੋਗਾ, ਜੇ ਰੋਟੀ ਨਾ ਮਿਲੇ ਫਿਰ ਤਾਂ ਗੁਲਾਮ ਹੋ ਜਾਂਦਾ ਰੋਟੀ ਦਾ ਹੀ। ਸੋ ਲਿਬਰਟੀ, ਫਰਟਰਨਿਟੀ, ਇਕੁਐਲਿਟੀ, ਉਹ ਪਿੰਡ 'ਚ ਰਹਿ ਰਹੇ ਨੇ, ਚਾਹੇ ਦਿਹਾੜੀ ਕਰਦਾ, ਉਹ ਪਿੰਡ ਦਾ ਇੱਕ ਐ ਵੀ ਮੈਂ ਪਿੰਡ ਦੀ ਇੱਕ ਇਕਾਈ ਹਾਂ। ਉਹ ਜਦ ਉੱਥੋਂ ਉੱਖੜ ਗਿਆ, ਉੱਜੜ ਗਿਆ ਪਿੰਡ, ਤੇ ਉਹ ਪਤਾ ਨਹੀਂ ਕਿੱਥੇ ਜਾ ਕੇ ਵਸਣਾ ਪਊਗਾ, ਉੱਥੇ ਜਾ ਕੇ ਘਰ ਬਣੂ ਨਹੀਂ ਬਣੂ। ਸੋ ਇਸ ਤਰੀਕੇ ਨਾਲ ਇਹ ਪੰਜਾਬ ਦੇ ਉਜਾੜੇ ਦਾ ਤਰੀਕਾ ਸੀ, ਪਰ ਇਹ ਉਜਾੜੇ ਦਾ ਤਰੀਕਾ ਭਲੇ ਮਾਨਸੀ ਨਾਲ ਨਹੀਂ ਖਤਮ ਹੋਇਆ, ਇਹ ਭਗਵੰਤ ਮਾਨ ਦੀ ਜਾਂ ਕੇਜਰੀਵਾਲ ਦੀ ਦਇਆ ਦ੍ਰਿਸ਼ਟੀ ਨਾਲ ਨਹੀਂ ਖਤਮ ਹੋਇਆ। ਇਹ ਕਿਸਾਨਾਂ ਨੇ, ਬਹੁਤ ਸਾਰੇ ਲੋਕਾਂ ਨੇ, ਬਹੁਤ ਸਾਰੇ ਮੀਡੀਆ ਨੇ, ਤੁਹਾਡੇ ਵਰਗਿਆਂ ਨੇ, ਜਿਹੜੇ ਇਹਦੇ ਵਿੱਚ ਸਾਰੇ ਮਗੋਰੇ ਸੀ, ਉਹ ਸਾਰੇ ਲੋਕਾਂ ਦੇ ਸਾਹਮਣੇ ਜਦ ਰੱਖੇ ਤੇ ਲੋਕਾਂ ਨੂੰ ਇਹ ਗੱਲ ਦਾ ਚਾਨਣ ਹੋਣਾ ਸ਼ੁਰੂ ਹੋ ਗਿਆ ਵੀ ਇਹ ਤਾਂ ਕੰਮ ਗੜਬੜ ਹੈ। ਇਹਨਾਂ ਨੇ ਝੂਠੇ ਜਿਹੇ ਆਪਦੇ ਜਿਹੜੇ ਪਾਰਟੀ ਦੇ ਹੁੰਦੇ ਨੇ ਜਾਂ ਕੋਈ ਚਲੋ ਚਾਰ ਨੂੰ ਫਾਇਦਾ ਵੀ ਲੱਗਦਾ, ਉਹ ਬੰਦੇ ਖੜੇ ਕਰਤੇ, ਕਦੇ ਕਹਤਾ ਅਸੀਂ ਧੱਕੇ ਨਾਲ ਜ਼ਮੀਨ ਲਵਾਂਗੇ, ਕਦੇ ਕਹਤਾ ਤੀਹ ਤੋਂ ਪੰਜਾਹ ਹਜ਼ਾਰ ਦਿਆਂਗੇ। ਇਹ ਸਾਰਾ ਕੁਝ ਕਹਿ ਕੇ ਸਾਮ ਦਾਮ ਦੰਡ ਭੇਦ ਲਾ ਕੇ ਜਦ ਇਹਨਾਂ ਨੇ ਦੇਖਿਆ ਵੀ ਹੁਣ ਤਾਂ ਸਾਨੂੰ ਪਿੰਡਾਂ 'ਚ ਵੀ ਵੜਨੋਂ ਹਟਾਤਾ, ਪਿੰਡਾਂ 'ਚ ਵੀ ਨਹੀਂ ਵੜਨ ਦਿੰਦੇ, ਤਾਂ ਫਿਰ ਇਹ ਸਾਰਾ, ਹਾਲਾਂਕਿ ਇਹਨਾਂ ਦੇ ਪਹਿਲਾਂ ਬੰਦੇ ਛੱਡ ਗਏ, ਕੁਲਦੀਪ ਧਾਲੀਵਾਲ ਨੇ ਵੀ ਕਾਫੀ ਇਹਦੇ ਉੱਤੇ ਪ੍ਰਤੀਕਿਰਿਆ ਕਰੀ, ਪਰ ਉਦੋਂ ਨਹੀਂ ਚੱਲਿਆ। ਇਹ ਵੱਡਾ ਕੰਮ ਤਾਂ ਹੋਇਆ ਜਿਹੜਾ ਕਿਸਾਨਾਂ ਦਾ ਰੋਹ ਸੀ, ਲੋਕਾਂ ਦਾ, ਪਿੰਡਾਂ ਦੇ ਲੋਕਾਂ ਦਾ ਰੋਹ ਵੀ ਸਾਨੂੰ ਉਜਾੜ ਦਿੱਤਾ। ਇੱਕ ਇਹਦੇ 'ਚ ਵੱਡਾ ਨੁਕਸ ਜਿਹੜਾ ਭਗਵੰਤ ਮਾਨ ਨੇ, ਇਹ ਦੋਸ਼ ਵੀ ਲੱਗੇਗਾ, ਸੈਂਤੀ ਪਰਸੈਂਟ ਆਬਾਦੀ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਹੈ ਉਹ ਦਲਿਤਾਂ ਦੀ ਹੈ, ਪਰ ਉਹ ਬੇਜ਼ਮੀਨੇ ਨੇ ਬਹੁਤੇ, ਮੈਜੋਰਟੀ ਕੋਲ ਜ਼ਮੀਨ ਹੈ ਹੀ ਨਹੀਂ, ਉਹਨਾਂ ਦਾ ਉੱਥੇ ਉਸ ਪਿੰਡ ਦੇ ਉੱਤੇ ਗੁਜ਼ਾਰਾ ਸੀ। ਇਹਨਾਂ ਨੇ ਦੋ ਹਜ਼ਾਰ ਤੇਰਾਂ ਦਾ ਜਿਹੜਾ ਕਾਨੂੰਨ ਸੀ ਉਹ ਤੋੜ ਕੇ ਉਹ ਰੁਜ਼ਗਾਰ ਦਾ ਉਹਨਾਂ ਦਾ ਕੋਈ ਪ੍ਰਬੰਧ ਹੀ ਨਹੀਂ ਸੋਚਿਆ। ਕਿੰਨੇ ਉੱਥੇ ਮਿਸਤਰੀ ਹੋਣਗੇ, ਕਿੰਨੇ ਚੀਂਬੇ ਹੋਣਗੇ, ਨਾਈ ਹੋਣਗੇ, ਝੇਵਰ ਹੋਣਗੇ, ਘੁਮਿਆਰ ਹੋਣਗੇ, ਜੁਲਾਹੇ ਹੋਣਗੇ, ਤੇ ਬਾਕੀ ਦਿਹਾੜੀ ਕਰਨ ਵਾਲੇ ਹੋਣਗੇ, ਜੁੱਤੀਆਂ ਬਣਾਉਣ ਵਾਲੇ ਹੋਣਗੇ, ਲੱਕੜ ਦੇ ਮਿਸਤਰੀ ਹੋਣਗੇ, ਰਾਜ ਮਿਸਤਰੀ ਹੋਣਗੇ, ਬੜੇ ਹੀ ਤਰ੍ਹਾਂ ਦੇ ਲੋਕ ਨੇ, ਦੁਕਾਨਦਾਰ ਹੋਣਗੇ ਛੋਟੇ ਮੋਟੇ। ਸੋ ਇਹ ਸਾਰਿਆਂ ਦਾ ਮੁੜ ਵਸੇਬਾ ਕਿੱਥੋਂ ਹੋਣਾ? ਪੈਸੇ ਤਾਂ ਤੁਸੀਂ ਇਕੱਲੇ ਜ਼ਮੀਨ ਵਾਲੇ ਨੂੰ ਦਿੰਦੇ ਨੇ। ਸੋ ਇਹ ਵੱਡੇ ਸਵਾਲ ਸੀ ਇਹਦੇ 'ਚ, ਵੱਡੇ ਮਗੋਰੇ ਸੀ ਇਸ ਨੀਤੀ 'ਚ। ਉਹ ਜਿਹੜੇ ਮਗੋਰਿਆਂ ਕਾਰਨ ਫਿਰ ਸ਼ਹਿਰਾਂ 'ਚ ਮੁੜ ਵਸੇਬਾ ਕਿਵੇਂ ਹੋਊ, ਪਾਣੀ ਕਿੱਥੋਂ ਮਿਲੂਗਾ, ਸਕੂਲ ਕਿੱਥੋਂ ਮਿਲਣਗੇ, ਸਿਹਤ ਸੇਵਾਵਾਂ ਕਿੱਥੋਂ ਮਿਲਣਗੀਆਂ, ਪਖਾਨੇ ਦਾ ਕਿਵੇਂ ਪ੍ਰਬੰਧ ਹੋਊ, ਘਰ ਕਿੱਥੋਂ ਮਿਲਣਗੇ, ਰੁਜ਼ਗਾਰ ਕਿੱਥੋਂ ਮਿਲੂ, ਬੜੇ ਵੱਡੇ ਵੱਡੇ ਸਵਾਲ ਸੀਗੇ। ਉਹ ਚੰਗਾ ਹੋਇਆ ਵੀ ਕਹਿੰਦੇ ਜੇ ਸਵੇਰ ਦਾ ਭੁੱਲਾ ਸ਼ਾਮ ਨੂੰ ਘਰ ਆ ਜੇ ਤਾਂ ਭੁੱਲਾ ਨਹੀਂ ਕਹਾਉਂਦਾ। ਮੇਰਾ ਖਿਆਲ ਹੈ ਵੀ ਇਸ ਦਬਾਅ ਥੱਲੇ ਹੀ ਸਹੀ ਕਿਸਾਨਾਂ ਨੇ ਬੜੀ ਵੱਡੀ ਹਿੰਮਤ ਦਿਖਾਈ ਹੈ। ਹਾਲਾਂਕਿ ਕਿਸਾਨਾਂ ਦਾ ਇੱਕ ਵਾਰੀ ਤਾਂ ਇਹਨਾਂ ਨੇ ਡੱਕ ਤੋੜਤਾ ਸੀ ਡਾਂਗ ਡੂੰਗ ਚਲਾ ਕੇ, ਤੇ ਹੁਣ ਉਹਨਾਂ ਨੇ ਹਿੰਮਤ ਦਿਖਾ ਕੇ ਪਿੰਡ ਪਿੰਡ ਇਕੱਠ ਕਰਕੇ ਪਿੰਡ ਪਿੰਡ ਰੋਹ ਹੋ ਗਿਆ, ਉਹਦੇ ਵਿੱਚੋਂ ਇਹਨਾਂ ਨੇ ਵਾਪਸ ਲੈਣੀ ਪਈ ਹੈ। ਪਰ ਇਹ ਚੰਗੀ ਗੱਲ ਹੈ ਕਿ ਪੰਜਾਬ ਦੇ ਉਜਾੜੇ ਤੇ ਇੱਕ ਵਾਰੀ ਅਜੇ ਸੁਚੇਤ ਰਹਿਣਾ ਪਏਗਾ, ਇੱਕ ਵਾਰੀ ਠੱਲ ਜ਼ਰੂਰ ਪਈ ਹੈ।
ਬਿਲਕੁਲ, ਮੈਂ ਤੁਹਾਡੀ ਇਸ ਗੱਲ 'ਚ ਹੀ ਵਾਧਾ ਕਰਦਾ ਵੀ ਜੇ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਤੇ ਜਿਹੜੇ ਹੋਰ ਲੋਕ ਨੇ ਜਿਹੜੇ ਪਿੰਡਾਂ 'ਚ ਵਸਦੇ ਨੇ ਖਾਸ ਤੌਰ ਤੇ, ਜੇ ਉਹਨਾਂ ਨੇ ਆਪਣੀ ਚੌਕਸੀ ਬਰਕਰਾਰ ਨਾ ਰੱਖੀ ਤਾਂ ਇਹ ਹੱਲਾ ਕਿਸੇ ਹੋਰ ਰੂਪ 'ਚ ਦੁਬਾਰਾ ਵੀ ਹੋ ਸਕਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।